ਤਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪੁਲਿਸ ਦੇ ਵੱਲੋਂ 2 ਕਿਲੋ ਹੈਰੋਇਨ, 300 ਗ੍ਰਾਮ ਅਫੀਮ ਅਤੇ 4.5 ਲੱਖ ਰੁਪਏ ਡਰੱਗ ਮਨੀ ਤੇ ਇੱਕ ਕਾਰ ਸਮੇਤ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਸੋਹਲ ਨੇ ਦੱਸਿਆ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਸਾਡੀ ਪੁਲਿਸ ਟੀਮ ਨੂੰ ਨਸ਼ੇ ਦੇ ਖਿਲਾਫ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਇਸ ਪ੍ਰੈਸ ਕਾਨਫਰੰਸ ਰੂਮ ਜਿਹੜਾ ਹੈ ਅਸੀਂ ਬਣਾਇਆ, ਉੱਥੇ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਭਿੰਡੀ ਸੈਦਾਂ ਤੇ ਪੁਲਿਸ ਸਟੇਸ਼ਨ ਲੋਪੋਕੇ ਵੱਲੋਂ ਦੋ ਅਲੱਗ-ਅਲੱਗ ਕੇਸਾਂ ਦੇ ਵਿੱਚ ਹੋਈਆਂ ਡਰੱਗ ਦੀ ਜਿਹੜੀ ਰਿਕਵਰੀਜ਼ ਹੈ ਉਹਨਾਂ ਬਾਰੇ ਤੇ ਜਿਹੜੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ ਉਹਨਾਂ ਬਾਰੇ ਜਿਹੜੀ ਜਾਣਕਾਰੀ ਦੇਣ ਲਈ ਇਹ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਜਿਹੜਾ ਕੇਸ ਹੈ ਪੀਐਸ ਭਿੰਡੀ ਸੈਦਾਂ ਦਾ, ਜਿੱਥੇ ਪੁਲਿਸ ਵੱਲੋਂ ਐਸਐਚਓ ਸਾਹਿਬ ਦੀ ਟੀਮ ਵੱਲੋਂ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਹੈ ਦੋ ਬੰਦਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਕੋਲੋਂ 2 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ, ਨਾਲ i20 ਗੱਡੀ ਤੇ 1.5 ਲੱਖ ਰੁਪਏ ਜਿਹੜੇ ਆ ਡਰੱਗ ਮਨੀ ਜਿਹੜੀ ਆ ਉਹ ਮਿਲੀ ਸੀ। ਫਰਦਰ ਜਦੋਂ ਇਹਨਾਂ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਕੱਢੇ ਹੈ, ਇਹਨਾਂ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਉਸ ਤੋਂ ਫਰਦਰ ਜਿਹੜਾ ਹੈ ਤਿੰਨ ਬੰਦੇ ਜਿਹੜੇ ਲੋਕਲ ਨੇ ਉਹ ਨਾਮਜ਼ਦ ਹੋਏ ਨੇ ਤੇ ਇਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਟੋਟਲ ਪੰਜ ਜਣਿਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਗਈ ਹੈ। ਜਿਹੜੇ ਦੋ ਮੁੱਖ ਦੋਸ਼ੀ ਸਨ, ਜਿਹੜੇ ਕਿ ਬੰਗਾ ਤੋਂ ਇਸ ਕਨਸਾਈਨਮੈਂਟ ਨੂੰ ਲੈਣ ਆਏ ਸਨ, ਉਹਨਾਂ ਵਿੱਚ ਬਲਵੀਰ ਸਿੰਘ ਉਰਫ ਵੀਰਾ, ਜਿਹੜਾ ਕਿ ਮਜਾਰੀ ਪਿੰਡ ਦਾ ਹੈ, ਇਹ ਬੰਗੇ ਨੂੰ ਬਿਲੋਂਗ ਕਰਦਾ। ਇਸੇ ਤਰੀਕੇ ਨਾਲ ਅਜੇ ਵਰਮਾ ਪੁੱਤਰ ਹਰਭਜਨ ਸਿੰਘ, ਇਹ ਵੀ ਮਜਾਰੀ ਦਾ ਹੈ, ਇਹ ਵੀ ਬੰਗੇ ਨੂੰ ਬਿਲੋਂਗ ਕਰਦਾ। ਇਸ ਤੋਂ ਇਲਾਵਾ ਜਦੋਂ ਇੰਟਰੋਗੇਸ਼ਨ ਹੋਈ ਤੇ ਫਰਦਰ ਜਿਹੜੇ ਲੋਕਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਦੀ ਅਸੀਂ ਜਿਹੜੀ ਹੈ ਤਫਤੀਸ਼ ਕੀਤੀ ਹੈ, ਉਹਦੇ ਵਿੱਚ ਸੁਖਦੇਵ ਸਿੰਘ ਸੁਖ ਪੁੱਤਰ ਦਲਬੀਰ ਸਿੰਘ ਨੌਸ਼ਹਿਰਾ ਦਾ ਇਹ ਹੈਗਾ, ਅਟਾਰੀ ਏਰੀਆ ਨੂੰ ਬਿਲੋਂਗ ਕਰਦਾ। ਇਸੇ ਤਰੀਕੇ ਨਾਲ ਹਰਮਨਦੀਪ ਸਿੰਘ ਉਰਫ ਹਨੀ ਪੁੱਤਰ ਤਰਸੇਮ ਸਿੰਘ, ਇਹ ਵੀ ਅਟਾਰੀ ਦਾ ਜਿਹੜਾ ਹੈਗਾ ਰਿਹਾਇਸ਼ੀ ਹੈ। ਹਰਮਨ ਸਿੰਘ ਪੁੱਤਰ ਸਤਨਾਮ ਸਿੰਘ, ਇਹ ਵਾਸੀ ਲਾਲੂ ਘੁੰਮਣਾ ਤੇ ਥਾਣਾ ਝਬਾਲ, ਜ਼ਿਲ੍ਹਾ ਤਰਨਤਾਰਨ ਦਾ ਇਹ ਰਿਹਾਇਸ਼ੀ ਹੈ। ਇਸ ਤਰੀਕੇ ਨਾਲ ਇਸ ਕੇਸ ਦੇ ਵਿੱਚ ਮੁੱਖ ਜਿਹੜੇ ਹੈਗੇ ਪੰਜ ਦੋਸ਼ੀ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। 2 ਕੇਜੀ ਹੈਰੋਇਨ, 1.5 ਲੱਖ ਰੁਪਏ ਜਿਹੜੀ ਡਰੱਗ ਮਨੀ, ਇਸ ਦੇ ਨਾਲ ਹੀ ਇੱਕ i20 ਗੱਡੀ ਉਹ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਮੁਕੱਦਮਾ ਹੈ, ਉਹ ਪੀਐਸ ਲੋਪੋਕੇ ਵਿੱਚ ਐਸਐਚਓ ਸਾਹਿਬ ਦੀ ਜਿਹੜੀ ਟੀਮ ਹੈ ਉਹਨਾਂ ਨੇ ਜਿਹੜਾ ਹੈ ਰਿਕਵਰ ਕੀਤਾ ਹੈ। 300 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਜਿਹੜਾ ਹੈ 3 ਲੱਖ ਰੁਪਏ ਡਰੱਗ ਮਨੀ ਜਿਹੜੀ ਹੈ ਉਹ ਰਿਕਵਰ ਹੋਈ ਹੈ।
ਸੋ ਇਸ ਕੇਸ ਦੇ ਵਿੱਚ ਜਿਹੜਾ ਹੈ ਮੁੱਖ ਦੋਸ਼ੀ ਜਿਹੜਾ ਸੁਖਦੇਵ ਸਿੰਘ ਉਰਫ ਸ਼ੇਗਾ ਹੈ, ਇਹ ਚੋਗਾਵਾਂ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਸ ਤਰੀਕੇ ਨਾਲ ਜਿਹੜਾ ਹੈ ਹੁਣ ਤੱਕ ਇਹਨਾਂ ਦੋ ਕੇਸਿਸ ਦੇ ਵਿੱਚ ਕੁੱਲ 2 kg heroin, 300 gram ਅਫੀਮ ਦੀ ਰਿਕਵਰੀ ਤੇ ਨਾਲ ਹੀ 4.5 ਲੱਖ ਰੁਪਏ ਡਰੱਗ ਮਨੀ ਜਿਹੜਾ ਹੈ ਸਬ ਡਿਵੀਜ਼ਨ ਰਾਜਾ ਵੱਲੋਂ ਜਿਹੜਾ ਹੈ ਇੱਕ i20 ਕਾਰ ਤੋਂ ਰਿਕਵਰ ਕੀਤਾ ਗਿਆ ਹੈ। ਜਿਹੜਾ ਸੁਖਦੇਵ ਸਿੰਘ ਲੋਕਲ ਜਿਹੜਾ ਐਸੋਸੀਏਟ ਬੈਕਵਰਡ ਫਾਰਵਰਡ ਲਿੰਕੇਜਸ ਵਿੱਚ ਸਾਹਮਣੇ ਆਇਆ ਹੈ ਇਹ 2 kg heroin ਦੇ ਕੇਸ ਦੇ ਵਿੱਚ, ਉਹਦੇ ਖਿਲਾਫ ਜਿਹੜਾ ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਆਈ ਹੈ ਸਾਹਮਣੇ, ਉਹਦੇ ਵਿੱਚ ਇੱਕ ਮੁਕੱਦਮਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ 302 ਦਾ ਮੁਕੱਦਮਾ ਇਹਦੇ ਖਿਲਾਫ ਦਰਜ ਹੋਣਾ ਪਾਇਆ ਗਿਆ।
ਇਹ ਡੇਰਾ ਹੁੰਦਾ?
ਇਹ ਬਿਲਕੁਲ
ਤੇ ਸਰ, ਇੱਕ ਬੰਦੇ ਬੰਗੇ ਦੇ ਵਿੱਚ ਤੇ ਸਰ, ਉਦੋਂ ਜੋ ਕਰਦੇ ਸੀ ਔਰ ਜਦੋਂ ਤੋਂ ਲਾਉਣ ਸੀ ਤਾਂ ਇਹਦੇ ਉਹਨਾਂ ਦਾ ਆਪਰੇਸ਼ਨ ਦਾ ਏਰੀਆ।
ਜੀ। ਦੇਖੋ ਜੀ, ਸਭ ਤੋਂ ਪਹਿਲਾਂ ਜੋ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕੋਈ ਵੀ ਕੰਸਾਈਨਮੈਂਟ ਜਿਹੜੀ ਇੱਥੇ ਆਉਂਦੀ ਹੈ, ਉਹ ਰਿਟਰੀਵ ਕਰਕੇ, ਜਿਵੇਂ ਅਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹ ਬੜੇ ਮਤਲਬ ਅਲਿਓਰ ਕਰਕੇ ਯੂਥ ਨੂੰ ਥੋੜ੍ਹੇ ਪੈਸੇ ਦੇ ਕੇ ਉਹਨਾਂ ਨੂੰ ਉਹ ਇੱਕ ਜਿਹੜਾ ਹੈਗਾ ਉੱਥੋਂ ਚੁਕਵਾ ਕੇ ਇੱਕ ਪਾਂਡੀ ਦਾ ਕੰਮ ਜਿਹੜਾ ਉਹਨਾਂ ਤੋਂ ਲੈਂਦੇ ਆ। ਫਰਦਰ ਜਿਹੜੀ ਹੈਗੀ ਹੈ, ਅੱਗੇ ਜਿਹੜੇ ਬੰਦੇ ਆਉਂਦੇ ਨੇ ਅਲੱਗ ਕਿਸੇ ਹੋਰ ਸ਼ਹਿਰ ਤੋਂ, ਡਿਸਟ੍ਰਿਕਟ ਤੋਂ, ਉਹ ਉਹਨਾਂ ਨੂੰ ਅੱਗੇ ਫਰਦਰ ਉਹ ਹੈਂਡਓਵਰ ਕਰਦੇ ਨੇ। ਤੋ ਇਸੇ ਤਰੀਕੇ ਨਾਲ ਇਹ ਜਿਹੜਾ ਆਪਰੇਸ਼ਨ ਹੈਗਾ, ਬੜੇ ਵਧੀਆ ਤਰੀਕੇ ਦੇ ਨਾਲ ਡੀਐਸਪੀ ਸਾਹਿਬ ਦੀ ਰਹਿਨੁਮਾਈ 'ਚ ਚੱਲਿਆ ਤੇ ਇਹ ਜਿਹੜੇ ਬੰਦੇ ਟੋਟਲ ਪੰਜ ਦੀ ਗ੍ਰਿਫਤਾਰੀ ਹੋਈ ਹੈ। ਇਹਨਾਂ ਦਾ ਬੇਸਿਕਲੀ ਜਿਹੜਾ ਜਿਵੇਂ ਦੱਸਿਆ ਗਿਆ ਕਿ ਇਹ ਦੋ ਮੇਨ ਜਿਹੜੇ ਅਕਿਊਜ਼ਡ ਸੀਗੇ, ਜਿਹੜਾ ਰਿਟਰੀਵ ਕਰਨ ਆਏ ਸੀ, ਉਹ ਬੰਗੇ ਤੋਂ ਆਏ ਸੀ। ਉਸ ਤੋਂ ਬਾਅਦ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਦੇ ਵਿੱਚ ਇਹ ਜਿਹੜੇ ਲੋਕਲ ਜਿਹੜੇ ਐਸੋਸੀਏਟਸ ਇਹਨਾਂ ਦੇ ਸਾਹਮਣੇ ਆਏ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਉਹਨਾਂ ਦੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਹੈ, ਉਹ ਜਾਰੀ ਹੈ ਕਿ ਉਹ ਜਿਹੜੇ ਫਰਦਰ ਜਿਹੜਾ ਹੈ ਕਿੱਥੋਂ ਲੈ ਕੇ ਆਏ, ਕਿਵੇਂ ਇਹ ਡਰੋਨ ਦੀ ਮਦਦ ਦੇ ਨਾਲ ਰਿਟਰੀਵ ਕਰਦੇ ਨੇ ਜਾਂ ਇਹ ਦੂਜੇ ਸੈਕੰਡਰੀ ਪੁਆਇੰਟ ਤੋਂ ਇਹਨਾਂ ਨੇ ਚੁੱਕਿਆ ਜਾਂ ਟਰਸ਼ਰੀ ਪੁਆਇੰਟ ਤੋਂ ਚੁੱਕਿਆ, ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ।
ਸਰ, ਜਿਹੜੇ ਬੰਦੇ ਫੜੇ ਗਏ, ਇਹ ਮੇਨ ਕੰਮ ਕਰਨ ਵਾਲੇ ਸੀ ਜਾਂ ਇਹਨਾਂ ਦਾ ਹੋਰ ਵੀ ਜਿਹੜਾ ਮਤਲਬ
ਦੇਖੋ ਜੀ, ਇਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਸਾਹਮਣੇ ਆਈ ਹੈ ਕਿ ਇਹ ਪਾਂਡੀ ਦੇ ਤੌਰ ਤੇ ਇਹਨਾਂ ਨੇ ਇਹ ਜਿਹੜੀ ਹੈਗੀ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਕੇ ਫਰਦਰ ਜਿਹੜੀ ਹੈ ਅੱਗੇ ਜਿਹੜੇ ਆ ਇਹ ਬੰਦੇ ਜਿਹੜੇ ਉਹਨਾਂ ਤੋਂ ਲੈਣ ਆਏ ਸਨ।
ਤਾਂ ਸਰ, ਕਿੰਨੀਆਂ ਕੰਸਾਈਨਮੈਂਟਾਂ ਇਹ ਬੰਦਾ ਹੈਂਡਓਵਰ ਕਰ ਚੁੱਕਾ ਜੀ?
ਇਹ ਸਾਰੀ ਅਸੀਂ ਇਹਨਾਂ ਦੇ ਦੋ ਚੱਕਰ ਅਜੇ ਜਿਹੜੇ ਹੈ ਇਹਨਾਂ ਨੇ ਮੰਨੇ ਆ। ਅਸੀਂ ਇਹਨੂੰ ਡਿਟੇਲ ਹੋਰ ਇੰਟਰੋਗੇਟ ਕਰਾਂਗੇ ਤੇ ਫਰਦਰ ਜਿਹੜਾ
ਸਰ, i20 ਗੱਡੀ ਕਿਹੜੀ ਹੈ ਜੀ?
i20 ਗੱਡੀ ਜਿਹੜੀ ਹੈਗੀ, ਉਹਦੇ ਵੀ ਕਾਗਜ਼ ਜਿਹੜੇ ਅਸੀਂ ਚੈੱਕ ਕਰ ਰਹੇ ਹਾਂ। ਫਿਲਹਾਲ ਇਹਨਾਂ ਕੋਲੋਂ ਮਿਲੀ ਹੈ ਤੇ ਇੱਕ ਦੂਜੇ ਦਾ ਨਾਂ ਲੈ ਰਹੇ ਨੇ, ਉਹ ਸਾਰੇ ਕਾਗਜ਼ ਜਿਹੜੇ ਹੈ ਅਸੀਂ ਚੈੱਕ ਕਰ ਰਹੇ ਹਾਂ।
ਸਰ, ਜਦੋਂ ਸਰਦੀਆਂ ਦੇ ਮੌਸਮ ਦੇ ਵਿੱਚ ਮੌਸਮ ਹੁੰਦਾ ਹੈ ਤੇ ਇਹ ਜਿਹੜੇ ਖਾਣੇ ਪਾਉਂਦੇ ਆ, ਜਿਹੜੇ ਸਮਗਲਰ ਦੇ ਕੀ ਫਾਇਦਾ?
ਰਿਜ਼ਲਟ ਵੀ ਦੇਣਾ ਸ਼ੁਰੂ ਕੀਤੇ 9 ਤਾਂ ਹੁਣ ਸਰ ਉੱਥੇ ਫੋਰਸ ਹੋਰ ਵੀ ਇੰਕਰੀਜ਼ ਕੀਤੀ ਗਈ ਜਾਂ ਤੁਹਾਡੇ ਜਿਹੜੀ ਸਰਚ ਹੈ ਉਸ ਨੂੰ ਵੀ ਅੱਗੇ ਵਧਾਇਆ ਗਿਆ?
ਇਸ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ, ਮੌਸਮ ਬੜਾ ਵੱਡਾ ਚੈਲੰਜ ਹੈ, ਫੌਗੀ ਸੀਜ਼ਨ ਆ ਗਿਆ ਹੈ। ਤੇ ਇਸ ਦੇ ਅਸੀਂ ਦੋ ਚੀਜ਼ਾਂ ਕੀਤੀਆਂ। ਇੱਕ ਤਾਂ ਸਾਡੀ BSF ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਪੈਟਰੋਲਿੰਗ ਚੱਲ ਰਹੀ ਹੈ। ਅੱਗੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟੈਟਿਕ ਰੱਖਦੇ ਸੀ, ਹੁਣ ਅਸੀਂ ਉਹਨੂੰ ਸ਼ਿਫਟਿੰਗ ਨਾਕਾ 'ਚ ਕਨਵਰਟ ਕੀਤਾ। ਸੈਕੰਡਲੀ, ਜਿਹੜਾ BSF ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ, ਅਸੀਂ ਉਹਨੂੰ ਹੋਰ ਥੋੜਾ ਅਗਲੇ ਜਿਹੜਾ ਹੈਗਾ ਲੈਵਲ ਤੇ ਲੈ ਕੇ ਗਏ ਹਾਂ। ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਐਫਰਟ ਕਰਨਾ ਹੁੰਦਾ, ਅਸੀਂ ਉਹ ਬਿਨਾਂ ਕਿਸੇ ਦੇਰੀ ਦੇ ਅਸੀਂ ਉਹ ਕਰ ਰਹੇ ਹਾਂ। ਤੁਸੀਂ ਦੇਖਿਆ ਹੋਊਗਾ, ਕੱਲ੍ਹ ਵੀ ਜਿਹੜਾ ਹੈ ਰਮਦਾਸ ਥਾਣੇ ਦੇ ਵਿੱਚ ਅੱਧਾ ਕਿਲੋ ਦੀ ਰਿਕਵਰੀ ਹੋਈ ਹੈ, ਜਿਹਦੇ ਬਾਰੇ ਡਿਪਟੀ ਸਾਹਿਬ ਆ ਗਿਆ ਕੱਲ੍ਹ, ਜਿਵੇਂ ਉਹਨਾਂ ਨੇ ਪ੍ਰੈਸ ਨੂੰ ਵੀ ਬਰੀਫ ਕੀਤਾ ਸੀ। ਤੇ ਉਹਦੇ ਵਿੱਚ ਵੀ ਡਿਪਟੀ ਕਮਾਂਡਰ ਜਿਹੜੇ ਨੇ BSF ਦੇ, ਉਹਨਾਂ ਦੀ ਟੀਮ ਵੱਲੋਂ ਤੇ ਸਾਡੇ DSP Ajnala, ਉਹਨਾਂ ਦੀ ਟੀਮ ਵੱਲੋਂ, SHO Ramdas ਵੱਲੋਂ ਬੜਾ ਵਧੀਆ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਚਲਾਇਆ ਗਿਆ, ਫਰਦਰ ਬੰਦੇ ਨੂੰ ਆਇਡੈਂਟੀਫਾਈ ਕਰਕੇ।